ਤਸਵੀਰਾਂ ਬੜਬੜ ਟੋਲ ਪਲਾਜ਼ਾ ਤੋਂ ਆਈਆਂ, ਜਿੱਥੇ ਬਰਾਤ ਜਾ ਰਹੀ ਹੈ ਤੇ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਦੇ ਕੰਮਕਾਰਾਂ ਤੋਂ ਰੋਕ ਟੋਕ ਨਹੀਂ ਕੀਤੀ ਜਾ ਰਹੀ ਹੈ। ਤਾਂ ਲੋਕ ਕਾਰਡ ਵੀ ਅੱਗੇ ਕੱਢ ਕੇ ਦਿਖਾ ਰਹੇ ਨੇ ਕਿ ਅਸੀਂ ਵਿਆਹ ਜਾ ਰਹੇ ਹਾਂ। ਵਿਆਹ ਜਾਣਾ?
ਹਾਂਜੀ, ਵਿਆਹ ਚੱਲੇ ਆ ਵੀਰੇ।
ਕਿੱਥੇ?
ਆ ਚੱਲੇ ਇੱਥੇ ਬਰਨਾਲੇ ਕੋਲ ਹੀ ਆ ਪੈਲਸ।
ਅੱਛਾ, ਬਰਾਤ ਨਾਲ ਆਏ?
ਹਾਂਜੀ ਹਾਂਜੀ, ਬਰਾਤ ਨਾਲ ਵੀਰੇ।
ਭਾਰਤ ਬੰਦ ਦੇ ਵਿੱਚ ਜੋ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ, ਸਭ ਕੁਝ ਬੰਦ ਕਰ ਦਿੱਤਾ ਗਿਆ, ਪਰ ਵਿਆਹ ਵਾਲੀਆਂ ਗੱਡੀਆਂ ਵੀ ਇੱਥੇ ਪਹੁੰਚੀਆਂ ਨੇ। ਟੋਲ ਪਲਾਜ਼ਾ ਅੱਗੇ ਕਿਸਾਨਾਂ ਵੱਲੋਂ ਬੰਦ ਕੀਤਾ ਹੋਇਆ ਹੈ, ਤਾਂ ਇੱਥੇ ਕਿਸਾਨਾਂ ਦੇ ਨਾਲ ਗੱਲਬਾਤ ਉਹਨਾਂ ਦੀ ਵੀ ਚੱਲ ਰਹੀ ਹੈ ਅਤੇ ਵਿਆਹ ਵਾਲੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਕਿ ਟੋਲ ਪਲਾਜ਼ੇ ਤੋਂ ਪਹਿਲਾਂ ਰੋਕੀਆਂ ਗਈਆਂ ਨੇ। ਪਰ ਜੋ ਕਿਸਾਨਾਂ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਕਿ ਐਮਰਜੈਂਸੀ ਸੇਵਾਵਾਂ ਹੋਣ ਜਾਂ ਵਿਆਹ ਹੋਣ ਜਾਂ ਫਿਰ ਸਕੂਲਾਂ ਵਾਲੀਆਂ ਬੱਸਾਂ ਹੋਣ, ਉਹਨਾਂ ਦੇ ਲਈ ਕੋਈ ਵੀ ਜਿਹੜੀ ਹੈ ਭਾਰਤ ਬੰਦ ਦੇ ਵਿੱਚ ਮਨਾਹੀ ਨਹੀਂ ਹੈ ਅਤੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਜਾਣ ਦੀ ਆਗਿਆ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵਿਆਹ ਵਾਲੀਆਂ ਗੱਡੀਆਂ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅੱਗੇ ਲੰਘਾ ਰਹੇ ਨੇ ਕਿਸਾਨ, ਪਰ ਜੋ ਆਮ ਲੋਕ ਨੇ ਉਹਨਾਂ ਨੂੰ ਸਮੱਸਿਆਵਾਂ ਜ਼ਰੂਰ ਆ ਰਹੀਆਂ ਨੇ। ਤਾਂ ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਤੋਂ ਨੇ, ਜਿੱਥੇ ਵਿਆਹ ਵਾਲੀਆਂ ਗੱਡੀਆਂ ਪਹੁੰਚੀਆਂ ਨੇ ਅਤੇ ਇਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਤੇ ਕਿਸਾਨ ਇਸ ਤਰੀਕੇ ਦੀਆਂ ਜੋ ਸਮੱਸਿਆਵਾਂ ਨੇ ਜਾਂ ਫਿਰ ਕਹਿ ਲਈਏ ਇਸ ਤਰੀਕੇ ਦੇ ਜੋ ਕੰਮਕਾਰ ਨੇ, ਉਹਨਾਂ ਨੂੰ ਰੋਕਣ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਧੱਕੇਸ਼ਾਹੀ ਨਹੀਂ ਕਰ ਰਹੇ ਅਤੇ ਉਹਨਾਂ ਨੂੰ ਅੱਗੇ ਲੰਘਾ ਰਹੇ ਨੇ। ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਤੋਂ ਆਈਆਂ, ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਲੋਕਾਂ ਨੂੰ ਲੰਘਾਇਆ ਜਾ ਰਿਹਾ ਜੋ ਵਿਆਹ ਜਾਣਾ ਚਾਹੁੰਦੇ ਆ ਜਾਂ ਫਿਰ ਬਰਾਤ ਹੈ, ਉਹ ਤੁਸੀਂ ਦੇਖ ਰਹੇ ਹੋ ਅੱਗੇ ਜਾਣ ਦੇ ਲਈ ਵੱਧ ਰਹੀ ਹੈ। ਤੇ ਕਿਸਾਨ ਪਹਿਲਾਂ ਹਰ ਇੱਕ ਨੂੰ ਪੁੱਛ ਰਹੇ ਨੇ ਕਿ ਕਿ ਉਹਨਾਂ ਨੇ ਕਿੱਥੇ ਜਾਣਾ ਹੈ। ਜੇਕਰ ਕੋਈ ਜ਼ਿਆਦਾ ਜ਼ਿੱਦ ਕਰਦਾ ਤਾਂ ਫਿਰ ਉਸ ਨੂੰ ਵਾਪਸ ਪਿੱਛੇ ਮੋੜ ਦਿੱਤਾ ਜਾਂਦਾ ਹੈ, ਲੋਕਲ ਰਸਤਿਆਂ ਰਾਹੀਂ ਜਾਣਾ ਪੈਂਦਾ ਹੈ। ਪਰ ਜਿਨ੍ਹਾਂ ਨੇ ਕੋਈ ਵੱਡੇ ਕੰਮ ਜਾਣਾ ਹੈ, ਉਹਨਾਂ ਨੂੰ ਜ਼ਰੂਰ ਕਿਸਾਨਾਂ ਦੇ ਵੱਲੋਂ ਲੰਘਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਤੋਂ ਆਈਆਂ, ਜਿੱਥੇ ਬਰਾਤ ਜਾ ਰਹੀ ਹੈ ਤੇ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਦੇ ਕੰਮਕਾਰਾਂ ਤੋਂ ਰੋਕ ਟੋਕ ਨਹੀਂ ਕੀਤੀ ਜਾ ਰਹੀ ਹੈ। ਤਾਂ ਹਰ ਇੱਕ ਦੀ ਸਮੱਸਿਆ ਅਤੇ ਹਰ ਇੱਕ ਦੀ ਮਜਬੂਰੀ ਨੂੰ ਵੀ ਕਿਸਾਨ ਸਮਝ ਕੇ ਅੱਗੇ ਲੰਘਾਉਣ ਦੇ ਲਈ ਵਚਨਬੱਧ ਨੇ ਅਤੇ ਲੰਘਾਇਆ ਜਾ ਰਿਹਾ ਹੈ। ਅੱਗੇ ਜਾ ਕੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਕਿਸਾਨ ਲਗਾਤਾਰ ਇਸ ਭਾਰਤ ਬੰਦ ਦੇ ਸੱਦੇ ਨੂੰ ਲੰਬੇ ਸਮੇਂ ਤੋਂ ਦੱਸ ਰਹੇ ਨੇ ਕਿ ਸੋਲਾਂ ਫਰਵਰੀ ਨੂੰ ਭਾਰਤ ਬੰਦ ਹੈ, ਪਰ ਕੁਝ ਲੋਕ ਨੇ ਜਿਹੜੇ ਉਹ ਨਹੀਂ ਮੰਨ ਰਹੇ ਅਤੇ ਜ਼ਿਆਦਾਤਰ ਲੋਕ ਆ ਜਿਹੜੇ ਉਹ ਘਰਾਂ ਦੇ ਵਿੱਚ ਜ਼ਰੂਰ ਨੇ, ਪਰ ਜਿਨ੍ਹਾਂ ਦੀਆਂ ਮਜਬੂਰੀਆਂ ਨੇ ਉਹਨਾਂ ਦੇ ਵੱਲੋਂ ਜ਼ਰੂਰ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਵਿਆਹ ਜਾਣਾ?
ਹਾਂਜੀ, ਵਿਆਹ ਚੱਲੇ ਆ ਵੀਰੇ।
ਕਿੱਥੇ?
ਆ ਚੱਲੇ ਇੱਥੇ ਬਰਨਾਲੇ ਕੋਲ ਹੀ ਆ ਪੈਲਸ।
ਅੱਛਾ, ਬਰਾਤ ਨਾਲ ਆਏ?
ਹਾਂਜੀ ਹਾਂਜੀ, ਬਰਾਤ ਨਾਲ ਵੀਰੇ।
ਠੀਕ ਹੈ। ਇਧਰੋਂ ਲੰਘਾਤਾ ਤੁਹਾਨੂੰ ਪਿੱਛੋਂ?
ਪਿੱਛੋਂ ਲੰਘਾਤਾ, ਹਾਂ, ਬਸ ਕਹਿ ਕੇ।
ਕੋਈ ਨਹੀਂ, ਅੱਗੋਂ ਵੀ ਲੰਘਾ ਦੇਣਗੇ। ਤਾਂ ਇਹ ਤਸਵੀਰਾਂ ਨੇ ਜੋ ਵਿਆਹ ਜਾ ਰਹੇ ਨੇ ਲੋਕ, ਉਹਨਾਂ ਨੂੰ ਲੰਘਾ ਰਹੇ ਨੇ।
ਤਾਂ ਇਹ ਤਸਵੀਰਾਂ ਦੇਖ ਰਹੇ ਹੋ ਟੋਲ ਪਲਾਜ਼ਾ ਤੋਂ, ਜਿੱਥੇ ਕਿਸਾਨਾਂ ਦੇ ਵੱਲੋਂ ਵਿਆਹ ਵਾਲੀਆਂ ਗੱਡੀਆਂ ਨੂੰ ਅੱਗੇ ਲੰਘਾਇਆ ਜਾ ਰਿਹਾ ਹੈ। ਉਹ ਕਾਰਡ ਤਾਂ ਲੋਕ ਕਾਰਡ ਵੀ ਅੱਗੇ ਕੱਢ ਕੇ ਦਿਖਾ ਰਹੇ ਨੇ ਕਿ ਅਸੀਂ ਵਿਆਹ ਜਾ ਰਹੇ ਹਾਂ। ਉਧਰ ਨੂੰ ਸ਼ਾਟ, ਪਿੱਛੇ ਨੂੰ, ਅੱਗੇ ਲੰਘ ਜਾ। ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਦੀਆਂ, ਜਿੱਥੇ ਕਿਸਾਨਾਂ ਦੇ ਵੱਲੋਂ ਲੋਕਾਂ ਨੂੰ ਲੰਘਾਇਆ ਜਾ ਰਿਹਾ ਹੈ। ਤਾਂ ਬੜਬੜ ਟੋਲ ਪਲਾਜ਼ਾ ਤੋਂ ਬਰਾਤ ਨੂੰ ਕਿਸਾਨ ਲੰਘਾ ਰਹੇ ਨੇ। ਬਾਈ ਜੀ, ਕੁਝ ਲੋਕ ਇਹ ਵੀ ਕਹਿੰਦੇ ਕਿ ਕਿਸਾਨ ਲੰਘਾਉਂਦੇ ਨਹੀਂ।
ਨਹੀਂ, ਜਿਹੜੇ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਨੂੰ ਤਾਂ ਕਿਸਾਨ ਜਾਣੀ ਕਿ ਕੋਈ ਚੱਕਰ ਨਹੀਂ, ਲੰਘਾ ਰਹੇ ਨੇ, ਤੇ ਬਾਕੀ ਸਭ ਲਈ ਦੂਜਾ ਆਮ ਪਬਲਿਕ ਲਈ ਚੱਕਾ ਜਾਮ ਹੈ।
ਹੂੰ ਹੂੰ ਜਿਵੇਂ ਬਰਾਤ ਜਾਣਾ, ਕਿਸੇ ਨੇ ਵਿਆਹ ਜਾਣਾ ਹੈ ਜਾਂ ਹਸਪਤਾਲ ਦੇ ਵਿੱਚ ਜਾਣਾ, ਇਸ ਤਰੀਕੇ ਦੀਆਂ ਸੇਵਾਵਾਂ ਨੂੰ ਕੋਈ ਰੋਕ ਨਹੀਂ।
ਹਾਂਜੀ ਹਾਂਜੀ। ਹਾਂ, ਉਹਨੂੰ ਕੋਈ ਰੋਕ ਹਾਂ ਨਹੀਂ, ਉਹਨੂੰ ਕੋਈ ਰੋਕ ਨਹੀਂ ਐਮਰਜੈਂਸੀ ਨੂੰ ਜੀ।
ਠੀਕ ਹੈ। ਤਾਂ ਇਹ ਤਸਵੀਰਾਂ ਨੇ ਬੜਬੜ ਟੋਲ ਪਲਾਜ਼ੇ ਦੀਆਂ, ਜਿੱਥੇ ਬਰਾਤ ਲੰਘਾਈ ਜਾ ਰਹੀ ਹੈ ਅੱਗੇ, ਪਰ ਆਮ ਲੋਕਾਂ ਦੇ ਲਈ ਚੱਕਾ ਜਾਮ ਹੈ, ਬੰਦ ਹੈ। ਤਾਂ ਧੰਨਵਾਦ ਵੀ ਕਰ ਰਹੇ ਨੇ ਜਿਹੜੇ ਲੋਕਾਂ ਨੂੰ ਲੰਘਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਤੋਂ ਮਿੱਥੇ ਹੋਏ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਜਾਣਾ ਹੁੰਦਾ, ਤਾਂ ਉਹਨਾਂ ਦੀਆਂ ਵੀ ਮਜਬੂਰੀਆਂ ਨੇ ਜੋ ਕੈਂਸਲ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਉਹਨਾਂ ਲੋਕਾਂ ਨੂੰ ਕਿਸਾਨਾਂ ਦੇ ਵੱਲੋਂ ਵੀ ਅੱਗੇ ਲੰਘਾਇਆ ਜਾ ਰਿਹਾ ਹੈ। ਇਹ ਤਸਵੀਰਾਂ ਬੜਬੜ ਟੋਲ ਪਲਾਜ਼ੇ ਦੀਆਂ ਨੇ। ਤਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਭਾਰਤ ਬੰਦ ਦੇ ਵਿੱਚੋਂ ਦਿਖਾਉਂਦੇ ਰਹਾਂਗੇ। ਜੁੜੇ ਰਹੋ Punjabi News Corner ਦੇ ਨਾਲ।